ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਸ਼ੁਰੂਆਤ ਹੋ ਰਹੀ ਆ ਘਰ ਤੋਂ। ਕੱਲ੍ਹ ਆ ਗਏ ਸੀ ਘਰੇ, ਪਰ ਜੀ ਜਾ ਨਹੀਂ ਲੱਗਿਆ ਹਜੇ ਇੰਨਾ, ਕਿਉਂਕਿ ਉੱਥੇ ਖੇਡੀ ਜਾਂਦੇ ਰਹਿੰਦੇ ਸੀ। ਫਿਲਹਾਲ ਹੁਣ ਤਾਂ ਮੈਂ ਦੁੱਧ ਨੂੰ ਉਬਾਲੀ ਦੀ ਜਾਂਦਾ ਗਾ ਤੇ ਮੰਮਾ ਉੱਤੇ ਹਲ ਮੇਥੀ ਵਾਲੇ ਪਰੌਂਠੇ ਬਣਾਈ ਜਾਂਦੇ ਆ। ਉੱਤੇ ਚੱਲਦੇ ਆ, ਪਹਿਲਾਂ ਮੈਂ ਦੁੱਧ ਨੂੰ ਉਬਾਲੀ ਦੇ ਦਾਂ। ਸੋ ਇਹ ਦੇਖੋ ਬਾਹਰ ਦਾ ਮਾਹੌਲ ਦੇਖੋ, ਧੁੰਦ ਧੁੰਦ ਹੋਈ ਪਈ ਆ, ਦੇਖੋ ਧੁੱਪ ਵੀ ਨੀ ਨਿਕਲੀ ਹਜੇ ਤੇ ਦੂਰ ਦੂਰ ਤੱਕ ਧੁੰਦ ਹੀ ਧੁੰਦ ਆ। ਉੱਥੇ ਚੱਲਦੇ ਹਾਂ, ਠੰਡ ਹੋ ਤਾਂ ਦੇਖੋ ਮੇਥੀ ਪਤਾ ਨਹੀਂ ਜਾਂਦੇ ਆ, ਕੋਈ ਤਾਂ ਖਾਣ ਲੱਗ ਗਈ। ਕਿਵੇਂ ਆ? ਵਧੀਆ। ਦੇਖੋ ਚੁੱਲ੍ਹੇ ਤੇ ਬਣੀ ਜਾਂਦੇ ਆ ਗਰਮ ਗਰਮ। ਆ ਦੇਖੋ ਗਾਇਸ, ਦਹੀਂ ਦਹੀਂ ਨਾਲ ਖਾਵਾਂਗੇ। ਦੇਖੋ ਇਸ ਤਾਂ ਖਾ ਲਏ ਪਰੌਂਠੇ, ਹੁਣ ਬੀਬੀ ਖਾਈ ਜਾਂਦੀ ਆ। ਵਧੀਆ ਸੀ, ਪਰਫੈਕਟ, ਇੱਕ ਨੰਬਰ। ਬਾਕੀ ਦੇਖੋ ਧੁੰਦ ਦਾ ਧੁੰਦ ਹੀ ਹੋਈ ਪਈ ਆ, ਕੀ ਪਤਾ ਛੁੱਟੀਆਂ ਵੱਧ ਜਾਣ, ਫੇਰ ਤਾਂ ਨਜ਼ਾਰੇ ਹੀ ਆ ਜਾਣਗੇ। ਦੇਖੋ ਧੁੰਦ ਧੁੰਦ, ਕੁਛ ਵੀ ਨਹੀਂ ਦਿੰਦਾ ਪਿਆ, ਨਹੀਂ ਤਾਂ ਅੱਗੇ ਉੱਧਰ ਟਾਵਰ ਜਿਹਾ ਦਿੰਦਾ ਹੁੰਦਾ ਹੈਗਾ। ਕੋਈ ਖੁਸ਼ੀ ਬੈਠੀ ਫੋਨ ਦੇਖੀ ਜਾਂਦੀ ਆ, ਦੇਖੋ ਸਵੇਰੇ ਸਵੇਰੇ। ਚਲੋ ਮੈਂ ਵੀ ਦੇਖੂੰਗਾ ਹੁਣ। ਇੱਧਰ ਕੀਰਤਨ ਚੱਲੀ ਜਾਂਦਾ ਹੈਗਾ ਫਤਿਹਗੜ੍ਹ ਸਾਹਿਬ ਲਾਈਵ। ਦੇਖੋ ਸੁੱਖੂ ਵੀ ਗਿਆ ਸੀ, ਅਸੀਂ ਵੀ ਜਾਣਾ ਸੀ ਪਰ ਜਾਇਆ ਨਹੀਂ ਗਿਆ ਹੁਣ। ਗਾਇਸ ਸ਼ਾਮ ਹੋ ਚੁੱਕੀ ਆ, ਜ਼ਿਆਦਾ ਬਲੌਗ ਨਹੀਂ ਸੀ ਉਦੋਂ ਸਵੇਰੇ ਸਵੇਰੇ। ਤੇ ਹੁਣ ਕੋਠੇ ਤੇ ਚੱਲਦੇ ਆ, ਕੋਠੇ ਦੇਖਦੇ ਹਾਂ ਕੀ ਮਾਹੌਲ ਆ। ਕੋਠੇ ਤੇ ਆ ਚੁੱਕੇ ਆ ਤੇ ਦੇਖੋ ਪਤੰਗ ਚੜੀ ਜਾਂਦੇ ਆ। ਦੇਖੋ ਦੇਖੋ ਆ ਚੜੀ ਜਾਂਦਾ ਇੱਕ, ਤੇ ਆਹ ਦੇਖੋ ਆਹ ਵੱਡਿਆ ਹੁੰਦਾ ਸ਼ਾਇਦ। ਫੜ ਕੇ ਦੇਖਿਆ ਜਾਂ ਨਾ, ਰਹਿਣ ਦਿੰਦੇ ਆ, ਟੱਪ ਜਾਂਦੇ। ਦੇਖੋ ਵਾਧੂ ਪਤੰਗ ਚੜਾਈ ਜਾਂਦੇ ਨੇ। ਆਹ ਦੇਖੋ ਹੋਰ ਹੈ ਨਹੀਂ ਇੱਧਰ ਕਿਤੇ। ਆਹ ਦੇਖੋ ਇੱਕ ਆਹ ਉੱਡੀ ਜਾਂਦਾ ਹੈਗਾ, ਤੇ ਬਾਕੀ ਉਹ ਦੂਰ ਦੂਰ ਤੱਕ ਬਸ। ਉਹ ਸਫੈਦੇ ਕੋਲ ਇੱਕ ਉਹ ਦੇਖੋ ਉਹ ਸੀ, ਹੋਰ ਕੋਈ ਨਹੀਂ ਉਡਾਉਂਦਾ ਪਿਆ ਪਤੰਗ, ਇੱਕ ਹੋਰ ਉੱਡਦਾ ਪਿਆ ਵਾ। ਬਾਕੀ ਦੇਖੋ ਮੌਸਮ ਪੂਰਾ ਸਹੀ ਆ। ਦੇਖੋ ਧੁੱਪ ਵੀ ਵਧੀਆ ਨਿਕਲੀ ਹੋਈ ਆ। ਹੁਣ ਤਾਂ ਸੂਰਜ ਵੀ ਥੋੜਾ ਟਾਈਮ ਤੱਕ ਵਗ ਜੂ ਥੱਲੇ। ਸੋ ਗਾਇਸ ਦੇਖੋ ਧੁੱਪ ਵੀ ਵਗ ਚੱਲੀ ਆ, ਹੁਣ ਆਪਾਂ ਵੀ ਚੱਲਦੇ ਆ ਥੱਲੇ। ਆ ਦੇਖੋ ਗਾਇਸ Liza ਫਿਰਦੀ, ਕਿੰਨੇ ਦਿਨਾਂ ਬਾਅਦ ਦੇਖਦੇ ਹੋਵੋਗੇ ਤੁਸੀਂ ਇਹਨੂੰ ਬਲੌਗ 'ਚ। ਦੇਖੋ ਸਵੈਟਰ ਪਾ ਰੱਖਿਆ ਇਹਨੇ ਠੰਡ ਤੋਂ ਬਚਾਉਣ ਲਈ।
ਇਹ ਦੇਖੋ, Liza ਆ ਗਿਆ ਹੁਣ। Liza ਕਾ ਫਿਰ ਕੀ?
ਕਣੇ ਕੀ ਬਾਰੀਆਂ, ਦੋ ਮਿੰਟ ਤਾਂ ਮੈਂ
ਮੈਂ ਕੋਈ ਪਤਾ ਦੇ ਦੇਖਿਆ ਆ ਬੈਗੀ।
ਦੋ ਵਾਰੀ ਆਲੂ ਖਵਾ ਮੈਂ ਦੋ ਵਾਰੀ।
ਹੂੰ।
ਆਲੂ ਆਪਦੇ ਲਈ ਬਣਾਉ।
ਜਾਵਾਂ ਢਿੱਡ ਭਰ ਦਾ ਖਾਣਾ ਹੀ
ਆਪਣਾ ਹੀ ਢਿੱਡ ਭਰਦਾ, ਇਹਦਾ ਕੀ ਭਰੂਗਾ?
ਅੱਛਾ, ਉਹ ਦੇਖੋ।
ਜਦ ਮੈਂ ਮੈਗੀ ਬਣਾਉ।
ਉਹ ਲਟ ਗਈ। ਚਾਰ ਸਾਹਿਬਜ਼ਾਦੇ ਦੇਖਦੇ ਪਏ ਸੀ।
ਉਹ ਜੱਸੀ ਨੇ ਆਏ ਹੱਥ ਤੇ ਬੈਠ ਕੇ।
Liza ਖੁਰਕ ਭਾਲਦੀ ਆ ਹੁਣ। ਉਹਦੀ ਇੱਥੇ ਬੈਠੀ ਆ, ਦੇਖੋ।
ਉਹਦੇ ਪਾਪਾ ਮੇਰੇ ਕੋਲੇ ਸੁਣਦਾ ਨਹੀਂ ਆ ਰਿਹਾ ਕੇ।
ਉਹ ਕਿਵੇਂ ਕਰੀ ਜਾਂਦੀ ਆ।
ਪਾਈ ਪਈ ਹੈ।
ਹੁਣ ਉਧਰ ਆ ਗਈ। ਓਏ ਓਏ ਓਏ।
ਜਿਹੜਾ ਹਮੇਸ਼ਾ ਮੇਰੀ ਮੌਤ ਤੋਂ ਬਚਦਾ ਰਿਹਾ, ਮੈਂ ਉਸ ਦੇ ਦਿੱਤੇ।
Liza. ਸੋ ਗਾਇਸ, ਅੱਜ ਦੇ ਲਈ ਇੰਨਾ ਹੀ ਸੀ। I hope ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਤੁਹਾਨੂੰ ਇਹ ਮੇਰਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰੋ ਤੇ ਮੇਰੇ ਚੈਨਲ NOOR and KHUSHI ਨੂੰ ਤੁਸੀਂ ਸਬਸਕ੍ਰਾਈਬ ਕਰੋ। ਮਿਲਦੇ ਨੈਕਸਟ ਵਲੌਗ ਵਿੱਚ। Thanks for watching.